ਹੈਲੋ ਫਰੈਂਡਸ, ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਇੱਕ ਨਵੀਂ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਚਾਚੀ ਦੀ ਭੈਣ। ਆਓ ਸੁਣਦੇ ਹਾਂ ਬਹੁਤ ਹੀ ਦਿਲਚਸਪ ਕਹਾਣੀ। ਮੈਂ ਬਾਹਰ ਬਰਾਂਡੇ ਵਿੱਚ ਸੌਂ ਰਿਹਾ ਸੀ ਅਤੇ ਮੈਨੂੰ ਬਹੁਤ ਜ਼ਿਆਦਾ ਠੰਡ ਲੱਗ ਰਹੀ ਸੀ। ਮੇਰੀ ਚਾਚੀ ਨੇ ਮੈਨੂੰ ਦੇਖ ਕੇ ਕਿਹਾ ਕਿ ਬਾਹਰ ਬਹੁਤ ਠੰਡ ਹੈ, ਤੂੰ ਇਸ ਤਰ੍ਹਾਂ ਕਰ, ਪ੍ਰੀਤੀ ਕੋਲ ਅੰਦਰ ਚਲਾ ਜਾ ਤੇ ਉੱਥੇ ਜਾ ਕੇ ਸੌਂ ਜਾ, ਕਿਉਂਕਿ ਸਾਡੇ ਦੋ ਹੀ ਕਮਰੇ ਸਨ। ਮੈਨੂੰ ਬਹੁਤ ਖੁਸ਼ੀ ਹੋ ਰਹੀ ਸੀ, ਇਹ ਮੈਂ ਤੁਹਾਨੂੰ ਨਹੀਂ ਦੱਸ ਸਕਦਾ ਮੈਂ ਕਿੰਨਾ ਜ਼ਿਆਦਾ ਖੁਸ਼ ਸੀ। ਮੈਂ ਆਪਣੀ ਚਾਚੀ ਦੀ ਗੱਲ ਮੰਨ ਲਈ ਤੇ ਪ੍ਰੀਤੀ ਨਾਲ ਜਾ ਕੇ ਸੌਂ ਗਿਆ। ਪ੍ਰੀਤੀ ਸੁੱਤੀ ਹੋਈ ਸੀ ਅਤੇ ਮੈਂ ਵੀ ਸਾਈਡ ਤੇ ਜਾ ਕੇ ਸੌਂ ਗਿਆ। ਜਿਵੇਂ ਹੀ ਅੱਧੀ ਰਾਤ ਹੋਈ, ਪ੍ਰੀਤੀ ਨੇ ਚਾਦਰ ਵਿੱਚ ਹੱਥ ਫੇਰਨਾ ਸ਼ੁਰੂ ਕਰ ਦਿੱਤਾ। ਪ੍ਰੀਤੀ ਵੀ ਜਾਗ ਰਹੀ ਸੀ, ਪਰ ਉਸਨੇ ਮੈਨੂੰ ਕੁਝ ਨਹੀਂ ਕਿਹਾ। ਹੌਲੀ-ਹੌਲੀ ਮੈਨੂੰ ਪਤਾ ਲੱਗਣ ਲੱਗਿਆ ਕਿ ਪ੍ਰੀਤੀ ਵੀ ਕੁਝ ਚਾਹੁੰਦੀ ਹੈ। ਬਸ ਫਿਰ ਕੀ ਸੀ, ਮੈਂ ਇੱਕ ਹੀ ਵਾਰੀ ਨਾਲ ਉਸ ਨਾਲ। ਮੇਰੀ ਚਾਚੀ ਦੀ ਛੋਟੀ ਭੈਣ ਬਹੁਤ ਹੀ ਜ਼ਿਆਦਾ ਸੋਹਣੀ ਸੀ, ਪਰ ਮੈਨੂੰ ਉਸ ਨੂੰ ਸੋਹਣੀ ਕਹਿਣ ਵਿੱਚ ਬਹੁਤ ਸ਼ਰਮ ਆ ਰਹੀ ਸੀ, ਕਿਉਂਕਿ ਮੈਨੂੰ ਡਰ ਲੱਗ ਰਿਹਾ ਸੀ ਕਿ ਜੇਕਰ ਮੈਂ ਉਹਨੂੰ ਇਸ ਤਰ੍ਹਾਂ ਕਹਿ ਦਿੱਤਾ ਤਾਂ ਉਹ ਕਿਤੇ ਚਾਚੀ ਨੂੰ ਨਾ ਦੱਸ ਦੇਵੇ। ਅੱਜ ਤੱਕ ਮੈਂ ਚਾਚੀ ਦੀ ਭੈਣ ਦੀ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਸੁਣੀ ਸੀ। ਅਸੀਂ ਇੱਕ ਜੁਆਇੰਟ ਫੈਮਿਲੀ ਵਿੱਚ ਰਹਿੰਦੇ ਸੀ। ਮੇਰੇ ਪਾਪਾ ਤੇ ਮੇਰੇ ਚਾਚਾ ਖੇਤੀ ਦਾ ਕੰਮ ਕਰਦੇ ਸਨ ਅਤੇ ਉਹ ਜ਼ਿਆਦਾਤਰ ਖੇਤ ਵਿੱਚ ਹੀ ਰਹਿੰਦੇ ਸਨ। ਮੇਰੀ ਚਾਚੀ ਅਤੇ ਮੇਰੀ ਮੰਮੀ ਘਰ ਵਿੱਚ ਹੀ ਰਹਿੰਦੀਆਂ ਸਨ। ਮੇਰੀ ਚਾਚੀ ਦਾ ਇੱਕ ਬੇਟਾ ਸੀ ਜਿਸ ਦੀ ਉਮਰ ਲਗਭਗ ਛੇ ਸਾਲ ਸੀ। ਮੇਰੀ ਚਾਚੀ ਹੋਰੀਂ ਦੋ ਹੀ ਭੈਣਾਂ ਸਨ। ਚਾਚੀ ਦੀ ਉਮਰ ਅਠਾਈ ਸਾਲ ਸੀ ਅਤੇ ਉਹਨਾਂ ਦੀ ਛੋਟੀ ਭੈਣ ਦੀ ਉਮਰ ਲਗਭਗ ਬਾਈ ਸਾਲ ਸੀ। ਚਾਚੀ ਦੀ ਭੈਣ ਨੂੰ ਤਾਂ ਮੈਂ ਚਾਚੇ ਦੇ ਵਿਆਹ ਵਾਲੇ ਦਿਨ ਹੀ ਆਪਣਾ ਦਿਲ ਦੇ ਬੈਠਾ ਸੀ। ਸ਼ਾਮ ਦਾ ਵਕਤ ਸੀ, ਅਸੀਂ ਖਾਣਾ ਖਾ ਰਹੇ ਸੀ। ਉਸੇ ਵਕਤ ਚਾਚੀ ਨੇ ਮੈਨੂੰ ਦੱਸਿਆ ਕਿ ਕੱਲ੍ਹ ਬਲਜੀਤ ਦਾ ਜਨਮ ਦਿਨ ਹੈ ਅਤੇ ਉਸ ਦੀ ਮਾਸੀ ਇੱਥੇ ਆ ਰਹੀ ਹੈ ਅਤੇ ਮੈਂ ਉਸ ਨੂੰ ਬੱਸ ਸਟੈਂਡ ਤੋਂ ਲੈ ਕੇ ਆਵਾਂ। ਬਸ ਇਹ ਸੁਣਦੇ ਹੀ ਮੇਰੇ ਮਨ ਵਿੱਚ ਵਿਆਹ ਜਿੰਨਾ ਚਾਅ ਚੜ੍ਹ ਗਿਆ ਸੀ। ਮੈਂ ਵੈਸੇ ਹੀ ਚਾਚੀ ਤੋਂ ਪੁੱਛ ਲਿਆ ਕਿ ਚਾਚੀ, ਤੁਹਾਡੇ ਘਰ ਵਾਲੇ ਵੀ ਆ ਰਹੇ ਹਨ? ਚਾਚੀ ਨੇ ਕਿਹਾ, ਨਹੀਂ, ਉਹਨਾਂ ਨੇ ਨਹੀਂ ਆਉਣਾ ਕਿਉਂਕਿ ਪਾਪਾ ਦੀ ਸਿਹਤ ਠੀਕ ਨਹੀਂ ਹੈ, ਇਸ ਕਰਕੇ ਮੰਮੀ ਪਾਪਾ ਨੂੰ ਇਕੱਲੇ ਨਹੀਂ ਛੱਡ ਸਕਦੇ ਸਨ। ਪਰ ਮੇਰੀ ਛੋਟੀ ਭੈਣ ਨੇ ਕਿਹਾ ਕਿ ਮੈਂ ਆਪਣੇ ਇਕਲੌਤੇ ਭਾਂਜੇ ਦੇ ਜਨਮ ਦਿਨ ਤੇ ਜ਼ਰੂਰ ਆਵਾਂਗੀ। ਜਦੋਂ ਬੱਸ ਸਟੈਂਡ ਤੇ ਆ ਜਾਵੇਗੀ ਤਾਂ ਤੂੰ ਉਸ ਨੂੰ ਲੈ ਆਉਣਾ, ਮੈਂ ਉਸ ਨੂੰ ਤੇਰਾ ਨੰਬਰ ਦੇ ਦੇਵਾਂਗੀ, ਉਹ ਬੱਸ ਸਟੈਂਡ ਤੇ ਆ ਕੇ ਤੈਨੂੰ ਫੋਨ ਕਰ ਦੇਵੇਗੀ। ਮੈਂ ਤੁਹਾਨੂੰ ਨਹੀਂ ਦੱਸ ਸਕਦਾ ਕਿ ਉਸ ਵਕਤ ਮੈਨੂੰ ਕਿੰਨੀ ਜ਼ਿਆਦਾ ਖੁਸ਼ੀ ਹੋ ਰਹੀ ਸੀ। ਮੈਂ ਜਲਦੀ ਨਾਲ ਰੋਟੀ ਖਾਧੀ ਅਤੇ ਆਪਣੇ ਕਮਰੇ ਵਿੱਚ ਚਲਾ ਗਿਆ। ਮੈਂ ਆਪਣੇ ਲਈ ਬਹੁਤ ਹੀ ਸੋਹਣੀ ਪੈਂਟ ਤੇ ਸ਼ਰਟ ਕੱਢ ਲਈ ਤੇ ਪ੍ਰੈਸ ਕਰਨ ਲੱਗ ਪਿਆ, ਕਿਉਂਕਿ ਅੱਜ ਮੈਂ ਚਾਚੀ ਦੀ ਭੈਣ ਨੂੰ ਆਪਣੇ ਵੱਲ ਖਿੱਚਣਾ ਚਾਹੁੰਦਾ ਸੀ। ਮੈਂ ਉਸ ਨੂੰ ਕਾਫੀ ਟਾਈਮ ਤੋਂ ਪਸੰਦ ਕਰਦਾ ਸੀ, ਪਰ ਮੈਨੂੰ ਨਹੀਂ ਪਤਾ ਸੀ ਕਿ ਉਹ ਮੈਨੂੰ ਪਸੰਦ ਕਰਦੀ ਹੈ ਕਿ ਨਹੀਂ, ਅਤੇ ਨਾ ਹੀ ਮੈਂ ਕਦੇ ਉਸ ਤੋਂ ਇਸ ਬਾਰੇ ਪੁੱਛਿਆ ਸੀ, ਕਿਉਂਕਿ ਮੇਰੇ ਅੰਦਰ ਇੰਨੀ ਹਿੰਮਤ ਨਹੀਂ ਸੀ। ਮੈਂ ਬਹੁਤ ਬੇਸਬਰੀ ਨਾਲ ਉਸ ਦੇ ਫੋਨ ਦਾ ਇੰਤਜ਼ਾਰ ਕਰ ਰਿਹਾ ਸੀ। ਮੈਨੂੰ ਇਹ ਸੀ ਕਿ ਉਹ ਜਲਦੀ ਨਾਲ ਮੈਨੂੰ ਫੋਨ ਕਰੇ ਅਤੇ ਮੈਂ ਭੱਜ ਕੇ ਉਸ ਦੇ ਕੋਲ ਚਲਾ ਜਾਵਾਂ। ਉਸ ਨੂੰ ਗਲੇ ਲਗਾਉਣਾ ਤਾਂ ਮੈਂ ਸੁਪਨੇ ਵਿੱਚ ਹੀ ਸੋਚ ਸਕਦਾ ਸੀ।
ਅਸਲ ਵਿੱਚ ਮੈਂ ਕੁਝ ਨਹੀਂ ਕਰ ਸਕਦਾ ਸੀ। ਖੈਰ, ਮੈਂ ਜਲਦੀ ਨਾਲ ਆਪਣੇ ਕੱਪੜੇ ਪ੍ਰੈਸ ਕੀਤੇ ਅਤੇ ਬਾਥਰੂਮ ਵਿੱਚ ਨਹਾਉਣ ਚਲਾ ਗਿਆ। ਵੈਸੇ ਮੈਂ ਆਪਣਾ ਫੋਨ ਬਾਥਰੂਮ ਦੇ ਬਾਹਰ ਹੀ ਰੱਖਦਾ ਸੀ, ਪਰ ਅੱਜ ਮੈਨੂੰ ਇੰਨਾ ਜ਼ਿਆਦਾ ਚਾਅ ਸੀ ਕਿ ਮੈਂ ਆਪਣਾ ਫੋਨ ਬਾਥਰੂਮ ਵਿੱਚ ਨਾਲ ਲੈ ਗਿਆ ਸੀ। ਮੈਨੂੰ ਇਹ ਸੀ ਕਿ ਜੇਕਰ ਉਸਨੇ ਮੈਨੂੰ ਫੋਨ ਕੀਤਾ ਤੇ ਮੇਰਾ ਫੋਨ ਮੇਰੇ ਕੋਲ ਨਾ ਹੋਇਆ ਤਾਂ ਉਹ ਕਿਤੇ ਗੁੱਸਾ ਹੀ ਨਾ ਹੋ ਜਾਵੇ ਅਤੇ ਫੋਨ ਕਰਕੇ ਚਾਚੀ ਨੂੰ ਨਾ ਦੱਸ ਦੇਵੇ। ਬਸ ਇਹੀ ਕਾਰਨ ਸੀ ਕਿ ਮੈਂ ਆਪਣਾ ਫੋਨ ਬਾਥਰੂਮ ਵਿੱਚ ਨਾਲ ਹੀ ਲੈ ਗਿਆ ਸੀ। ਮੈਂ ਜਲਦੀ ਨਾਲ ਨਹਾ ਕੇ ਆਪਣੇ ਕੱਪੜੇ ਪਾ ਕੇ ਬਾਹਰ ਆ ਗਿਆ। ਅੱਜ ਮੈਂ ਇੱਕ ਵਧੀਆ ਪਰਫਿਊਮ ਲਗਾਇਆ ਸੀ, ਜਿਸ ਨੂੰ ਮੈਂ ਹਾਲੇ ਤੱਕ ਇੱਕ ਵਾਰ ਵੀ ਯੂਜ਼ ਨਹੀਂ ਕੀਤਾ ਸੀ। ਇਹ ਪਰਫਿਊਮ ਮੇਰੇ ਬਰਥਡੇ ਤੇ ਮੇਰੇ ਦੋਸਤ ਨੇ ਮੈਨੂੰ ਗਿਫਟ ਦਿੱਤਾ ਸੀ, ਜਿਸ ਨੂੰ ਅੱਜ ਮੈਂ ਆਪਣੀ ਚਾਚੀ ਦੀ ਭੈਣ ਦੇ ਆਉਣ ਦੀ ਖੁਸ਼ੀ ਵਿੱਚ ਲਗਾ ਰਿਹਾ ਸੀ। ਪਰਫਿਊਮ ਤੋਂ ਜ਼ਿਆਦਾ ਚਾਚੀ ਦੀ ਭੈਣ ਮੇਰੇ ਲਈ ਸਪੈਸ਼ਲ ਸੀ। ਉਸ ਨੂੰ ਮੈਂ ਕਾਫੀ ਸਮੇਂ ਤੋਂ ਮਿਸ ਕਰ ਰਿਹਾ ਸੀ, ਪਰ ਕਦੇ ਵੀ ਉਸ ਨਾਲ ਗੱਲ ਨਹੀਂ ਕੀਤੀ ਸੀ ਅਤੇ ਅੱਜ ਮੈਨੂੰ ਉਸ ਨਾਲ ਕਈ ਗੱਲਾਂ ਕਰਨ ਦਾ ਮੌਕਾ ਮਿਲ ਰਿਹਾ ਸੀ। ਮੈਂ ਪੂਰੀ ਤਰ੍ਹਾਂ ਤਿਆਰ ਹੋ ਚੁੱਕਾ ਸੀ ਕਿ ਉਦੋਂ ਹੀ ਮੈਨੂੰ ਇੱਕ ਨਵੇਂ ਨੰਬਰ ਤੋਂ ਫੋਨ ਆਇਆ। ਮੈਨੂੰ ਪਤਾ ਸੀ ਕਿ ਇਹ ਕਿਸ ਦਾ ਨੰਬਰ ਹੈ, ਕਿਉਂਕਿ ਚਾਚੀ ਦੀ ਭੈਣ ਦੇ ਇਲਾਵਾ ਮੈਨੂੰ ਕੋਈ ਫੋਨ ਨਹੀਂ ਆਉਣ ਵਾਲਾ ਸੀ। ਇਸ ਲਈ ਮੈਂ ਆਪਣਾ ਜਲਦੀ ਨਾਲ ਫੋਨ ਚੁੱਕਿਆ। ਜਿਵੇਂ ਹੀ ਮੈਂ ਫੋਨ ਤੇ ਹੈਲੋ ਕਿਹਾ ਤਾਂ ਅੱਗੇ ਤੋਂ ਮਿੱਠੀ ਆਵਾਜ਼ ਸੁਣਾਈ ਦਿੱਤੀ। ਇਹ ਆਵਾਜ਼ ਸੱਚੀ ਚਾਚੀ ਦੀ ਭੈਣ ਦੀ ਸੀ। ਉਸਨੇ ਕਿਹਾ ਕਿ ਤੁਸੀਂ ਸਮੀਰ ਬੋਲ ਰਹੇ ਹੋ? ਮੈਂ ਕਿਹਾ ਹਾਂ। ਤਾਂ ਉਹ ਬੋਲੀ ਕਿ ਮੈਂ ਬੱਸ ਸਟੈਂਡ ਤੇ ਆ ਗਈ ਹਾਂ, ਮੈਨੂੰ ਆ ਕੇ ਲੈ ਜਾਓ। ਇੰਨਾ ਸੁਣਦੇ ਹੀ ਮੈਨੂੰ ਪਤਾ ਨਹੀਂ ਕੀ ਹੋਣ ਲੱਗਿਆ। ਮੈਂ ਕਿਹਾ, ਤੁਸੀਂ ਇੰਤਜ਼ਾਰ ਕਰੋ, ਮੈਂ ਹੁਣੇ ਆਇਆ, ਬਸ ਥੋੜ੍ਹਾ ਹੀ ਟਾਈਮ ਲੱਗੇਗਾ। ਉਸਨੇ ਕਿਹਾ, ਠੀਕ ਹੈ। ਇਹ ਕਹਿ ਕੇ ਉਸਨੇ ਫੋਨ ਕੱਟ ਦਿੱਤਾ। ਪਰਫਿਊਮ ਤਾਂ ਮੈਂ ਪਹਿਲਾਂ ਹੀ ਲਗਾਇਆ ਹੋਇਆ ਸੀ, ਪਰ ਮੈਂ ਫਿਰ ਵੀ ਪਰਫਿਊਮ ਹੋਰ ਛਿੜਕ ਕੇ ਨਿਕਲ ਗਿਆ। ਮੈਂ ਜਲਦੀ ਨਾਲ ਮੋਟਰਸਾਈਕਲ ਦੀ ਚਾਬੀ ਚੁੱਕੀ ਅਤੇ ਖੁਸ਼ੀ-ਖੁਸ਼ੀ ਨਾਲ ਚਾਚੀ ਦੀ ਭੈਣ ਨੂੰ ਲੈਣ ਚਲਾ ਗਿਆ। ਮੈਨੂੰ ਬਹੁਤ ਜ਼ਿਆਦਾ ਐਕਸਾਈਟਮੈਂਟ ਹੋ ਰਹੀ ਸੀ ਉਸ ਨੂੰ ਦੇਖਣ ਲਈ, ਕਿਉਂਕਿ ਅੱਜ ਮੈਂ ਉਸ ਨੂੰ ਕਾਫੀ ਸਮੇਂ ਬਾਅਦ ਦੇਖਣਾ ਸੀ। ਚਾਚੇ ਦੇ ਵਿਆਹ ਤੋਂ ਬਾਅਦ ਮੈਂ ਹੋਸਟਲ ਰਹਿ ਕੇ ਪੜ੍ਹਾਈ ਕਰ ਰਿਹਾ ਸੀ ਅਤੇ ਹੁਣ ਮੈਂ ਕਾਫੀ ਸਾਲਾਂ ਬਾਅਦ ਵਾਪਸ ਘਰ ਆਇਆ ਸੀ। ਇਸ ਲਈ ਮੇਰੀ ਉਸ ਦੇ ਨਾਲ ਮੁਲਾਕਾਤ ਨਹੀਂ ਹੋ ਸਕੀ ਸੀ ਅਤੇ ਨਾ ਹੀ ਅਸੀਂ ਇੱਕ ਦੂਸਰੇ ਤੋਂ ਨੰਬਰ ਲਏ ਸਨ। ਪਰ ਅੱਜ ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਖੈਰ, ਦਸ ਮਿੰਟ ਦਾ ਰਸਤਾ ਸੀ। ਮੈਂ ਤੇਜ਼ ਬਾਈਕ ਚਲਾ ਕੇ ਉਸ ਨੂੰ ਬੱਸ ਸਟੈਂਡ ਤੇ ਲੈਣ ਲਈ ਚਲਾ ਗਿਆ ਸੀ। ਜਿਵੇਂ ਹੀ ਮੈਂ ਬੱਸ ਸਟੈਂਡ ਤੇ ਪਹੁੰਚਿਆ ਤਾਂ ਚਾਚੀ ਦੀ ਭੈਣ ਨੂੰ ਦੇਖ ਕੇ ਮੇਰੇ ਤਾਂ ਹੋਸ਼ ਹੀ ਉੱਡ ਗਏ ਸਨ, ਕਿਉਂਕਿ ਉਹ ਬਹੁਤ ਜ਼ਿਆਦਾ ਸੋਹਣੀ ਲੱਗ ਰਹੀ ਸੀ। ਮੈਂ ਦੱਸ ਨਹੀਂ ਸਕਦਾ। ਉਸਨੇ ਵਾਲਾਂ ਦੀ ਕਟਿੰਗ ਕਰਵਾਈ ਹੋਈ ਸੀ। ਕਟਿੰਗ ਕਰਵਾਉਣ ਨਾਲ ਉਹ ਕੁਝ ਜ਼ਿਆਦਾ ਹੀ ਖੂਬਸੂਰਤ ਲੱਗ ਰਹੀ ਸੀ। ਉਸਨੇ ਲਾਲ ਰੰਗ ਦੀ ਡਰੈਸ ਪਾਈ ਹੋਈ ਸੀ, ਜਿਸ ਵਿੱਚ ਉਹ ਬਹੁਤ ਹੀ ਜ਼ਿਆਦਾ ਹੌਟ ਲੱਗ ਰਹੀ ਸੀ। ਉਸ ਦਿਨ ਤਾਂ ਉਸਨੇ ਮੇਰੇ ਹੋਸ਼ ਹੀ ਉਡਾ ਦਿੱਤੇ ਸਨ। ਮੇਰਾ ਤਾਂ ਦਿਲ ਕਰ ਰਿਹਾ ਸੀ ਕਿ ਮੈਂ ਜਲਦੀ ਨਾਲ ਜਾ ਕੇ ਉਸਨੂੰ ਘੁੱਟ ਕੇ ਜੱਫੀ ਪਾ ਲਵਾਂ। ਮੈਨੂੰ ਹੀ ਪਤਾ ਸੀ ਕਿ ਮੈਂ ਕਿਵੇਂ ਕੰਟਰੋਲ ਕੀਤਾ। ਮੈਂ ਜਲਦੀ ਨਾਲ ਉਸਦੇ ਕੋਲ ਗਿਆ ਅਤੇ ਮੈਂ ਉਸ ਨੂੰ ਦੇਖਦਾ ਹੀ ਰਹਿ ਗਿਆ ਸੀ।
ਉਹ ਦੁੱਧ ਤੋਂ ਵੀ ਜ਼ਿਆਦਾ ਚਿੱਟੀ ਸੀ। ਉਹ ਇੰਨੀ ਸੋਹਣੀ ਲੱਗ ਰਹੀ ਸੀ ਕਿ ਮੈਂ ਕਦੇ ਵੀ ਉਸ ਜਿੰਨੀ ਸੋਹਣੀ ਕੁੜੀ ਨਹੀਂ ਦੇਖੀ ਸੀ। ਮੈਂ ਉਸਦੇ ਕੋਲ ਜਾ ਕੇ ਉਸਦਾ ਬੈਗ ਫੜ ਲਿਆ ਅਤੇ ਉਸਨੂੰ ਬਾਈਕ ਉੱਤੇ ਬੈਠਣ ਲਈ ਕਿਹਾ। ਮੈਂ ਉਸਦਾ ਸਮਾਨ ਆਪਣੇ ਅੱਗੇ ਰੱਖ ਲਿਆ ਅਤੇ ਖੁਦ ਥੋੜ੍ਹਾ ਪਿੱਛੇ ਹੋ ਕੇ ਬੈਠ ਗਿਆ। ਉਹ ਵੀ ਥੋੜ੍ਹਾ ਹੋਰ ਪਿੱਛੇ ਹੋ ਕੇ ਬੈਠ ਗਈ ਸੀ। ਮੈਂ ਜਾਣਬੁੱਝ ਕੇ ਵਾਰ-ਵਾਰ ਬਾਈਕ ਦੀ ਬ੍ਰੇਕ ਮਾਰ ਰਿਹਾ ਸੀ ਤਾਂ ਕਿ ਉਹ ਮੇਰੇ ਨਾਲ ਟਕਰਾਏ, ਕਿਉਂਕਿ ਮੈਂ ਉਸ ਨੂੰ ਹੱਥ ਨਹੀਂ ਲਾ ਸਕਦਾ ਸੀ, ਪਰ ਮੈਂ ਇਸ ਤਰ੍ਹਾਂ ਦੀਆਂ ਹਰਕਤਾਂ ਤਾਂ ਕਰ ਹੀ ਸਕਦਾ ਸੀ ਕਿ ਉਹ ਮੈਨੂੰ ਖੁਦ ਹੀ ਹੱਥ ਲਾ ਲਵੇ। ਮੈਂ ਬਾਈਕ ਦੇ ਸ਼ੀਸ਼ੇ ਵਿੱਚ ਉਸ ਨੂੰ ਦੇਖ ਰਿਹਾ ਸੀ। ਸ਼ਾਇਦ ਉਸਨੇ ਵੀ ਇਹ ਗੱਲ ਮਹਿਸੂਸ ਕੀਤੀ ਸੀ। ਜਦੋਂ ਮੈਂ ਉਸ ਨੂੰ ਲੈ ਕੇ ਆ ਰਿਹਾ ਸੀ, ਉਸ ਵਕਤ ਮੈਂ ਬਾਈਕ ਬਹੁਤ ਤੇਜ਼ ਚਲਾ ਰਿਹਾ ਸੀ, ਪਰ ਜਿਵੇਂ ਹੀ ਰਸਤਾ ਘੱਟ ਰਹਿ ਗਿਆ ਤਾਂ ਮੈਂ ਬਾਈਕ ਨੂੰ ਹੌਲੀ-ਹੌਲੀ ਚਲਾਉਣ ਲੱਗ ਪਿਆ ਸੀ। ਜੇਕਰ ਕੋਈ ਤੁਰ ਕੇ ਘਰ ਜਾਂਦਾ ਤਾਂ ਉਹ ਵੀ ਮੇਰੇ ਨਾਲੋਂ ਪਹਿਲਾਂ ਪਹੁੰਚ ਜਾਂਦਾ। ਸ਼ਾਇਦ ਉਸਨੇ ਵੀ ਇਸ ਗੱਲ ਨੂੰ ਮਹਿਸੂਸ ਕਰ ਲਿਆ ਸੀ। ਆਖਿਰਕਾਰ ਉਸਨੇ ਕਹਿ ਹੀ ਦਿੱਤਾ ਕਿ ਇਸ ਤੋਂ ਚੰਗਾ ਹੁੰਦਾ ਕਿ ਮੈਂ ਤੁਰ ਕੇ ਹੀ ਘਰ ਆ ਜਾਂਦੀ। ਮੈਂ ਮਜ਼ਾਕ ਵਿੱਚ ਕਹਿ ਦਿੱਤਾ ਕਿ ਮੈਂ ਪਹਿਲੀ ਵਾਰ ਡਰਾਈਵ ਕਰ ਰਿਹਾ ਹਾਂ, ਇਸ ਲਈ ਥੋੜ੍ਹਾ ਡਰ ਲੱਗ ਰਿਹਾ ਹੈ। ਉਹ ਬੋਲੀ, ਤੁਹਾਡੇ ਤੋਂ ਜ਼ਿਆਦਾ ਤੇਜ਼ ਤਾਂ ਮੈਂ ਚਲਾ ਲੈਂਦੀ ਹਾਂ। ਮੈਂ ਕਿਹਾ ਕਿ ਫਿਰ ਮੈਨੂੰ ਵੀ ਸਿਖਾ ਦਿਓ। ਮੇਰੀ ਇਹ ਗੱਲ ਸੁਣ ਕੇ ਉਹ ਹੱਸਣ ਲੱਗੀ ਤੇ ਬੋਲੀ, ਜੇਕਰ ਤੁਹਾਨੂੰ ਮੇਰੀ ਤਰ੍ਹਾਂ ਤੇਜ਼ ਡਰਾਈਵਿੰਗ ਸਿੱਖਣੀ ਹੈ ਤਾਂ ਤੁਸੀਂ ਲੋਕਾਂ ਨਾਲ ਐਕਸੀਡੈਂਟ ਹੀ ਕਰੋਗੇ। ਉਸ ਦੀ ਇਸ ਗੱਲ ਤੇ ਮੇਰਾ ਹੱਸਣਾ ਵੀ ਬੰਦ ਨਹੀਂ ਹੋ ਰਿਹਾ ਸੀ। ਉਹ ਵੀ ਹੱਸ ਰਹੀ ਸੀ ਅਤੇ ਹੱਸਦੇ ਹੋਏ ਉਹ ਬਹੁਤ ਹੀ ਸੋਹਣੀ ਲੱਗ ਰਹੀ ਸੀ। ਮੈਂ ਕਿਹਾ, ਵੈਸੇ ਤੁਹਾਡੀ ਸਮਾਈਲ ਬਹੁਤ ਹੀ ਸੋਹਣੀ ਹੈ। ਮੇਰੀ ਗੱਲ ਸੁਣ ਕੇ ਉਹ ਸ਼ਰਮਾਉਣ ਲੱਗੀ। ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਹੋਏ ਅਸੀਂ ਘਰ ਪਹੁੰਚ ਗਏ ਸੀ। ਚਾਚੀ ਆਪਣੀ ਭੈਣ ਨੂੰ ਦੇਖ ਕੇ ਬਹੁਤ ਖੁਸ਼ ਹੋ ਗਈ ਸੀ। ਉਹ ਇੱਕ ਦੂਸਰੇ ਦੇ ਗਲੇ ਮਿਲਣ ਲੱਗੀਆਂ। ਬਲਜੀਤ ਵੀ ਆਪਣੀ ਮਾਸੀ ਨੂੰ ਦੇਖ ਕੇ ਬਹੁਤ ਖੁਸ਼ ਹੋ ਰਿਹਾ ਸੀ। ਅਗਲੇ ਦਿਨ ਚਾਚੇ ਦੇ ਬੇਟੇ ਬਲਜੀਤ ਦਾ ਜਨਮਦਿਨ ਸੀ। ਘਰ ਵਿੱਚ ਤਿਆਰੀਆਂ ਦਾ ਮਾਹੌਲ ਸੀ, ਕਿਉਂਕਿ ਅਸੀਂ ਆਪਣੇ ਘਰ ਵਿੱਚ ਇੱਕ ਛੋਟੀ ਜਿਹੀ ਪਾਰਟੀ ਰੱਖੀ ਹੋਈ ਸੀ। ਸਾਡੇ ਰਿਸ਼ਤੇਦਾਰਾਂ ਨੂੰ ਨਹੀਂ ਬੁਲਾਇਆ ਗਿਆ ਸੀ, ਪਰ ਪਿੰਡ ਵਿੱਚ ਕਾਫੀ ਲੋਕਾਂ ਨੂੰ ਬੁਲਾਇਆ ਹੋਇਆ ਸੀ। ਸ਼ਾਮ ਦੇ ਟਾਈਮ ਪਾਰਟੀ ਸ਼ੁਰੂ ਹੋ ਗਈ ਸੀ। ਜਨਮਦਿਨ ਮਨਾਉਣ ਲਈ ਮੈਂ ਬਲਜੀਤ ਨੂੰ ਕੱਪੜੇ ਲਿਆ ਕੇ ਦਿੱਤੇ ਸਨ। ਮੈਂ ਚਾਹੁੰਦਾ ਸੀ ਕਿ ਬਲਜੀਤ ਦੀ ਮਾਸੀ ਪਹਿਲਾਂ ਤਿਆਰ ਹੋ ਜਾਵੇ ਤਾਂ ਕਿ ਮੈਂ ਉਸ ਦੇ ਨਾਲ ਮੈਚਿੰਗ ਕੱਪੜੇ ਪਾ ਸਕਾਂ। ਸ਼ਾਇਦ ਇਹ ਫੀਲਿੰਗ ਕੁੜੀਆਂ ਵਿੱਚ ਵੀ ਹੁੰਦੀ ਹੈ। ਉਹ ਬਹੁਤ ਅਨੋਖੀ ਕੁੜੀ ਸੀ। ਮੈਂ ਦੇਖਿਆ ਕਿ ਰਾਤ ਦੀ ਪਾਰਟੀ ਵਿੱਚ ਉਸਨੇ ਨੀਲੇ ਰੰਗ ਦਾ ਸੂਟ ਪਾਇਆ ਹੋਇਆ ਸੀ। ਉਸ ਵਿੱਚ ਉਹ ਬਹੁਤ ਹੀ ਕਮਾਲ ਦੀ ਲੱਗ ਰਹੀ ਸੀ। ਜਦੋਂ ਮੈਂ ਦੇਖਿਆ ਕਿ ਉਸਨੇ ਨੀਲੇ ਰੰਗ ਦਾ ਸੂਟ ਪਾਇਆ ਹੋਇਆ, ਤਾਂ ਮੈਂ ਵੀ ਨੀਲੇ ਰੰਗ ਦੀ ਸ਼ਰਟ ਪਾ ਲਈ ਸੀ। ਮੈਂ ਸਾਰਿਆਂ ਦੇ ਸਾਹਮਣੇ ਇਹ ਕੋਸ਼ਿਸ਼ ਕਰ ਰਿਹਾ ਸੀ ਕਿ ਮੈਨੂੰ ਨਹੀਂ ਪਤਾ ਸੀ ਕਿ ਚਾਚੀ ਦੀ ਭੈਣ ਨੇ ਵੀ ਉਹੀ ਰੰਗ ਪਾਇਆ ਹੋਇਆ ਸੀ। ਮੈਂ ਤਾਂ ਪਹਿਲਾਂ ਹੀ ਇਸ ਨੂੰ ਸਿਲੈਕਟ ਕਰ ਲਿਆ ਸੀ। ਖੈਰ, ਸਾਰਿਆਂ ਨੇ ਇਸ ਗੱਲ ਤੇ ਜ਼ਿਆਦਾ ਧਿਆਨ ਨਹੀਂ ਦਿੱਤਾ ਸੀ, ਕਿਉਂਕਿ ਸਾਰੇ ਪਾਰਟੀ ਵਿੱਚ ਬਿਜ਼ੀ ਸਨ। ਪਰ ਇਸ ਗੱਲ ਨੂੰ ਚਾਚੀ ਦੀ ਭੈਣ ਨੇ ਕੁਝ ਜ਼ਿਆਦਾ ਹੀ ਸੀਰੀਅਸ ਲੈ ਲਿਆ ਸੀ। ਪਾਰਟੀ ਵਿੱਚ ਅਰੇਂਜਮੈਂਟ ਬਹੁਤ ਚੰਗਾ ਕੀਤਾ ਗਿਆ ਸੀ। ਰਾਤ ਦੇ ਗਿਆਰਾਂ ਵਜੇ ਪਾਰਟੀ ਖਤਮ ਹੋ ਗਈ ਅਤੇ ਖਾਣਾ ਖਾਣ ਦੇ ਬਾਅਦ ਸਾਰੇ ਆਪਣੇ ਆਪਣੇ ਘਰ ਚਲੇ ਗਏ ਸਨ। ਰਾਤ ਦੇ ਵਕਤ ਚਾਚੀ ਦਾ ਬੇਟਾ ਮੇਰੇ ਨਾਲ ਹੀ ਸੌਂਦਾ ਸੀ।
ਕਿਉਂਕਿ ਉਹ ਸ਼ੁਰੂ ਤੋਂ ਹੀ ਮੇਰੇ ਨਾਲ ਰਹਿੰਦਾ ਸੀ ਅਤੇ ਹੁਣ ਤਾਂ ਉਸ ਨੂੰ ਮੇਰੇ ਨਾਲ ਸੌਣ ਦੀ ਆਦਤ ਪੈ ਗਈ ਸੀ। ਮੈਂ ਆਪਣੇ ਕਮਰੇ ਵਿੱਚ ਇਕੱਲਾ ਸੌਂਦਾ ਸੀ, ਇਸ ਲਈ ਮੈਂ ਉਸ ਨੂੰ ਆਪਣੇ ਨਾਲ ਹੀ ਸਵਾ ਲੈਂਦਾ ਸੀ। ਮੈਂ ਵੀ ਉਸ ਨੂੰ ਬਹੁਤ ਪਿਆਰ ਕਰਦਾ ਸੀ, ਪਰ ਉਹ ਅੱਜ ਜ਼ਿੱਦ ਕਰ ਰਿਹਾ ਸੀ ਕਿ ਉਸਨੇ ਆਪਣੀ ਮਾਸੀ ਨਾਲ ਸੌਣਾ ਹੈ। ਮੈਂ ਕਿਹਾ, ਚਾਚੀ ਕੋਈ ਗੱਲ ਨਹੀਂ, ਉਸ ਨੂੰ ਆਪਣੀ ਮਾਸੀ ਨਾਲ ਸੌਣ ਦਿਓ, ਮੈਂ ਬਾਹਰ ਬਰਾਂਡੇ ਵਿੱਚ ਸੌਂ ਜਾਵਾਂਗਾ। ਬਲਜੀਤ ਆਪਣੀ ਮਾਸੀ ਨਾਲ ਕਮਰੇ ਵਿੱਚ ਮੇਰੇ ਬਿਸਤਰ ਉੱਤੇ ਸੌਂ ਗਿਆ ਅਤੇ ਮੈਂ ਬਾਹਰ ਬਰਾਂਡੇ ਵਿੱਚ ਆਪਣਾ ਮੂੰਹ ਢੱਕ ਕੇ ਲੇਟ ਗਿਆ। ਪਰ ਬਾਹਰ ਬਹੁਤ ਜ਼ਿਆਦਾ ਠੰਡ ਸੀ। ਮੈਂ ਸੋਚਿਆ ਕਿ ਮੈਂ ਉਹਨਾਂ ਨੂੰ ਡਿਸਟਰਬ ਨਹੀਂ ਕਰਾਂਗਾ, ਉਹ ਆਰਾਮ ਨਾਲ ਸੌਂ ਜਾਣ। ਵੈਸੇ ਵੀ ਥੋੜ੍ਹੇ ਟਾਈਮ ਬਾਅਦ ਦਿਨ ਚੜ੍ਹਨ ਵਾਲਾ ਸੀ। ਮੈਂ ਹੁਣ ਫੋਨ ਬੰਦ ਕਰਕੇ ਸੌਣ ਦੀ ਤਿਆਰੀ ਕਰ ਰਿਹਾ ਸੀ ਕਿ ਉਦੋਂ ਹੀ ਚਾਚੀ ਮੇਰੇ ਕੋਲ ਆ ਗਈ ਤੇ ਬੋਲੀ, ਬਾਹਰ ਤਾਂ ਬਹੁਤ ਜ਼ਿਆਦਾ ਠੰਡ ਹੈ, ਮੈਂ ਤੈਨੂੰ ਇਸ ਤਰ੍ਹਾਂ ਬਾਹਰ ਨਹੀਂ ਸੌਣ ਦੇਵਾਂਗੀ। ਤੂੰ ਇੱਕ ਕੰਮ ਕਰ, ਤੂੰ ਵੀ ਅੰਦਰ ਜਾ ਕੇ ਸੌਂ ਜਾ। ਇਹ ਗੱਲ ਸੁਣਦੇ ਹੀ ਮੇਰੇ ਚਿਹਰੇ ਉੱਤੇ ਖੁਸ਼ੀ ਦੀ ਲਹਿਰ ਦੌੜ ਗਈ ਸੀ, ਪਰ ਮੈਂ ਚਾਚੀ ਦੇ ਸਾਹਮਣੇ ਆਪਣੀ ਖੁਸ਼ੀ ਜ਼ਾਹਿਰ ਨਹੀਂ ਹੋਣ ਦਿੱਤੀ। ਮੈਂ ਕਿਹਾ, ਨਹੀਂ ਚਾਚੀ, ਇਸ ਤਰ੍ਹਾਂ ਚੰਗਾ ਨਹੀਂ ਲੱਗਦਾ। ਚਾਚੀ ਬੋਲੇ ਕਿ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਤੂੰ ਅੰਦਰ ਚੱਲ, ਮੈਂ ਉਸ ਨੂੰ ਕਹਿ ਦਿੰਨੀ ਆ। ਚਾਚੀ ਨੇ ਮੇਰਾ ਹੱਥ ਫੜ ਲਿਆ ਤੇ ਮੈਨੂੰ ਅੰਦਰ ਲੈ ਗਈ। ਮੈਂ ਦੇਖਿਆ ਬਲਜੀਤ ਆਪਣੀ ਮਾਸੀ ਨਾਲ ਸੌਂ ਰਿਹਾ ਸੀ। ਉਸ ਵਕਤ ਚਾਚੀ ਨੇ ਆਪਣੀ ਭੈਣ ਨੂੰ ਜਗਾਇਆ ਤੇ ਕਿਹਾ, ਪ੍ਰੀਤੀ, ਬਲਜੀਤ ਨੂੰ ਥੋੜ੍ਹਾ ਸਾਈਡ ਤੇ ਕਰ ਲੈ। ਉਹ ਆਪਣੀਆਂ ਅੱਖਾਂ ਮਸਲਦੇ ਹੋਏ ਉੱਠੀ ਅਤੇ ਆਪਣੇ ਭਾਂਜੇ ਨੂੰ ਦੇਖਣ ਲੱਗੀ ਅਤੇ ਉਸ ਨੂੰ ਸਾਈਡ ਤੇ ਕਰ ਲਿਆ। ਮੈਂ ਹੁਣ ਬਿਸਤਰ ਤੇ ਇੱਕ ਕੋਨੇ ਤੇ ਲੇਟ ਗਿਆ, ਪਰ ਸਾਡੇ ਵਿੱਚ ਕੋਈ ਜ਼ਿਆਦਾ ਦੂਰੀ ਨਹੀਂ ਸੀ, ਕਿਉਂਕਿ ਬਲਜੀਤ ਬਿਸਤਰ ਤੇ ਇੱਕ ਪਾਸੇ ਸੁੱਤਾ ਹੋਇਆ ਸੀ ਅਤੇ ਸਾਡੇ ਵਿਚਕਾਰ ਪ੍ਰੀਤੀ ਸੁੱਤੀ ਹੋਈ ਸੀ। ਮੈਂ ਲਾਈਟ ਆਫ ਕੀਤੀ ਅਤੇ ਫਿਰ ਮੈਂ ਬਿਸਤਰ ਤੇ ਆ ਕੇ ਲੇਟ ਗਿਆ। ਮੈਂ ਪ੍ਰੀਤੀ ਸਾਹਮਣੇ ਸੌਣ ਦਾ ਨਾਟਕ ਕਰ ਰਿਹਾ ਸੀ, ਪਰ ਪ੍ਰੀਤੀ ਦੇ ਨਾਲ ਬਿਸਤਰ ਉੱਤੇ ਲੇਟਣ ਨਾਲ ਮੈਨੂੰ ਨੀਂਦ ਕਿਵੇਂ ਆ ਸਕਦੀ ਸੀ? ਮੇਰਾ ਮਨ ਤਾਂ ਸ਼ਰਾਰਤ ਕਰਨ ਦਾ ਕਰ ਰਿਹਾ ਸੀ, ਪਰ ਮੈਂ ਚਾਹੁੰਦਾ ਸੀ ਕਿ ਇਸ ਦੀ ਸ਼ੁਰੂਆਤ ਪ੍ਰੀਤੀ ਕਰੇ। ਸ਼ਾਇਦ ਉੱਪਰ ਵਾਲਾ ਮੇਰੀ ਗੱਲ ਸੁਣ ਰਿਹਾ ਸੀ। ਥੋੜ੍ਹੀ ਦੇਰ ਬਾਅਦ ਮੈਨੂੰ ਇਸ ਤਰ੍ਹਾਂ ਮਹਿਸੂਸ ਹੋਇਆ ਜਿਵੇਂ ਕਿਸੇ ਨੇ ਮੇਰੇ ਪੈਰਾਂ ਦੀਆਂ ਉਂਗਲੀਆਂ ਨੂੰ ਛੂਹ ਲਿਆ ਹੈ। ਮੈਨੂੰ ਇਹ ਜਾਣਦੇ ਦੇਰ ਨਹੀਂ ਲੱਗੀ ਕਿ ਇਹ ਪੈਰ ਕਿਸ ਦਾ ਹੈ, ਕਿਉਂਕਿ ਮੇਰਾ ਭਤੀਜਾ ਤਾਂ ਸਾਈਡ ਤੇ ਲੇਟਿਆ ਹੋਇਆ ਸੀ ਤੇ ਸਾਡੇ ਵਿਚਕਾਰ ਪ੍ਰੀਤੀ ਸੀ। ਜਿਵੇਂ ਹੀ ਪ੍ਰੀਤੀ ਨੇ ਮੇਰੇ ਨਾਲ ਇਸ ਤਰ੍ਹਾਂ ਦੀ ਹਰਕਤ ਕੀਤੀ, ਮੇਰੇ ਪੂਰੇ ਸਰੀਰ ਵਿੱਚ ਹਲਚਲ ਮਚ ਗਈ ਸੀ। ਵੈਸੇ ਵੀ ਮੈਂ ਜਾਗ ਰਿਹਾ ਸੀ ਅਤੇ ਇਸ ਹਲਚਲ ਦਾ ਮੈਨੂੰ ਜਲਦ ਹੀ ਅਹਿਸਾਸ ਹੋ ਗਿਆ ਸੀ। ਮੈਂ ਮਹਿਸੂਸ ਕੀਤਾ ਕਿ ਕੋਈ ਵਾਰ-ਵਾਰ ਮੇਰੇ ਪੈਰਾਂ ਦੀਆਂ ਉਂਗਲੀਆਂ ਨੂੰ ਛੂਹ ਰਿਹਾ ਹੈ। ਮੈਨੂੰ ਬਹੁਤ ਚੰਗਾ ਲੱਗ ਰਿਹਾ ਸੀ। ਉਸ ਟਾਈਮ ਮੇਰੇ ਪੂਰੇ ਸਰੀਰ ਵਿੱਚ ਅੱਗ ਲੱਗ ਗਈ ਸੀ। ਮੈਂ ਜਾਣਬੁੱਝ ਕੇ ਸੌਣ ਦਾ ਨਾਟਕ ਕਰਨਾ ਸ਼ੁਰੂ ਕਰ ਦਿੱਤਾ। ਫਿਰ ਮੈਂ ਆਪਣੇ ਜਜ਼ਬਾਤਾਂ ਉੱਤੇ ਕਾਬੂ ਨਾ ਰੱਖਦੇ ਹੋਏ ਜਲਦੀ ਨਾਲ ਆਪਣਾ ਹੱਥ ਪ੍ਰੀਤੀ ਦੀ ਚਾਦਰ ਤੇ ਰੱਖ ਦਿੱਤਾ। ਮੈਂ ਆਪਣੇ ਹੱਥ ਨੂੰ ਇਸ ਤਰ੍ਹਾਂ ਰੱਖਿਆ ਸੀ ਕਿ ਉਸ ਨੂੰ ਇਸ ਤਰ੍ਹਾਂ ਮਹਿਸੂਸ ਹੋਵੇ ਕਿ ਮੈਂ ਇਹ ਸਭ ਨੀਂਦ ਵਿੱਚ ਕਰ ਰਿਹਾ ਹਾਂ, ਪਰ ਜਿਸ ਤਰ੍ਹਾਂ ਉਹ ਵਾਰ-ਵਾਰ ਮੇਰੇ ਪੈਰਾਂ ਨੂੰ ਛੂਹ ਰਹੀ ਸੀ, ਉਸ ਨਾਲ ਮੈਨੂੰ ਇਹ ਅੰਦਾਜ਼ਾ ਹੋ ਗਿਆ ਸੀ ਕਿ ਉਹ ਵੀ ਹਾਲੇ ਤੱਕ ਸੁੱਤੀ ਨਹੀਂ ਹੈ।
ਬਲਕਿ ਜਾਗ ਰਹੀ ਹੈ। ਮੈਂ ਹੌਲੀ-ਹੌਲੀ ਮਹਿਸੂਸ ਕਰਨ ਦੀ ਕੋਸ਼ਿਸ਼ ਕੀਤੀ ਕਿ ਉਸ ਦਾ ਹੱਥ ਕਿੱਥੇ ਹੈ ਅਤੇ ਜਲਦੀ ਨਾਲ ਹੀ ਮੈਨੂੰ ਉਸ ਦਾ ਹੱਥ ਮਿਲ ਗਿਆ। ਮੈਂ ਆਪਣੇ ਹੱਥ ਨਾਲ ਉਸ ਦੇ ਹੱਥ ਨੂੰ ਸਹਿਲਾਉਣਾ ਸ਼ੁਰੂ ਕਰ ਦਿੱਤਾ, ਕਿਉਂਕਿ ਮੈਂ ਪਹਿਲੀ ਹਰਕਤ ਉਸ ਤੋਂ ਕਰਵਾਉਣਾ ਚਾਹੁੰਦਾ ਸੀ। ਖੈਰ, ਜਿਸ ਤਰ੍ਹਾਂ ਮੈਂ ਸੋਚ ਰਿਹਾ ਸੀ ਉਵੇਂ ਹੀ ਹੋ ਰਿਹਾ ਸੀ, ਪਰ ਮੈਨੂੰ ਹੈਰਾਨੀ ਉਦੋਂ ਹੋਈ ਜਦੋਂ ਉਸਨੇ ਪਲਟ ਕੇ ਮੈਨੂੰ ਗਲੇ ਲਗਾ ਲਿਆ। ਜਿਵੇਂ ਹੀ ਉਸਨੇ ਮੈਨੂੰ ਗਲੇ ਲਗਾਇਆ, ਮੇਰੇ ਪੂਰੇ ਸਰੀਰ ਵਿੱਚ ਕਰੰਟ ਜਿਹਾ ਲੱਗ ਗਿਆ ਸੀ। ਮੈਂ ਦੱਸ ਨਹੀਂ ਸਕਦਾ ਕਿ ਉਸ ਵਕਤ ਮੈਂ ਆਪਣੇ ਜਜ਼ਬਾਤਾਂ ਉੱਤੇ ਕਿਵੇਂ ਕਾਬੂ ਪਾਇਆ ਸੀ, ਪਰ ਆਖਰਕਾਰ ਉਹ ਇੱਕ ਲੜਕੀ ਸੀ, ਇਸ ਲਈ ਉਸਨੇ ਆਪਣੇ ਆਪ ਨੂੰ ਕੰਟਰੋਲ ਵਿੱਚ ਰੱਖਣਾ ਸੀ। ਪਰ ਉਹ ਆਪਣੇ ਜਜ਼ਬਾਤਾਂ ਤੇ ਕਾਬੂ ਨਹੀਂ ਰੱਖ ਸਕੀ ਤੇ ਉਹ ਇਹ ਹਰਕਤ ਕਰ ਬੈਠੀ ਸੀ, ਜਿਸ ਨਾਲ ਮੈਂ ਵੀ ਆਪਣਾ ਹੋਸ਼ ਗਵਾ ਬੈਠਿਆ ਸੀ। ਫਿਰ ਪ੍ਰੀਤੀ ਨੇ ਮੈਨੂੰ ਉਹ ਸਕੂਨ ਦਿੱਤਾ ਜਿਸ ਦਾ ਮੈਂ ਕਦੋਂ ਤੋਂ ਇੰਤਜ਼ਾਰ ਕਰ ਰਿਹਾ ਸੀ। ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਸੀ ਅਤੇ ਪ੍ਰੀਤੀ ਵੀ ਬਹੁਤ ਖੁਸ਼ ਸੀ। ਅਸੀਂ ਸਾਰੀ ਰਾਤ ਇੱਕ ਦੂਜੇ ਨਾਲ ਸੁੱਤੇ ਰਹੇ। ਅਗਲੇ ਦਿਨ ਉਸਨੇ ਆਪਣੇ ਘਰ ਜਾਣਾ ਸੀ, ਪਰ ਮੇਰਾ ਦਿਲ ਨਹੀਂ ਕਰ ਰਿਹਾ ਸੀ ਕਿ ਉਹ ਆਪਣੇ ਘਰ ਜਾਵੇ, ਇਸ ਲਈ ਮੈਂ ਜ਼ਿੱਦ ਕਰਕੇ ਉਸਨੂੰ ਇੱਕ ਹਫ਼ਤੇ ਲਈ ਰੋਕ ਲਿਆ। ਇੱਕ ਹਫ਼ਤੇ ਵਿੱਚ ਅਸੀਂ ਬਹੁਤ ਮਸਤੀ ਕੀਤੀ ਅਤੇ ਇੱਕ ਹਫ਼ਤੇ ਬਾਅਦ ਉਹ ਆਪਣੇ ਘਰ ਚਲੀ ਗਈ। ਮੈਂ ਉਸ ਇੱਕ ਹਫ਼ਤੇ ਦੀ ਆਪਣੀ ਜ਼ਿੰਦਗੀ ਭੁੱਲ ਨਹੀਂ ਸਕਦਾ, ਕਿਉਂਕਿ ਉਸ ਹਫ਼ਤੇ ਨੇ ਮੈਨੂੰ ਬਹੁਤ ਖੁਸ਼ੀ ਦਿੱਤੀ ਸੀ ਜੋ ਮੈਂ ਕਦੇ ਨਹੀਂ ਭੁੱਲ ਸਕਦਾ। ਇਸ ਤੋਂ ਕੁਝ ਮਹੀਨਿਆਂ ਬਾਅਦ ਜਦੋਂ ਮੈਨੂੰ ਨੌਕਰੀ ਮਿਲੀ ਸੀ ਤਾਂ ਉਸ ਦਿਨ ਮੈਂ ਬਹੁਤ ਖੁਸ਼ ਸੀ, ਕਿਉਂਕਿ ਮੈਂ ਆਪਣੀ ਚਾਚੀ ਦੀ ਭੈਣ ਨਾਲ ਵਿਆਹ ਦੀ ਗੱਲ ਕਰਨ ਬਾਰੇ ਸੋਚ ਰਿਹਾ ਸੀ। ਇੱਕ ਦਿਨ ਮੈਂ ਆਪਣੀ ਚਾਚੀ ਨੂੰ ਦੱਸ ਦਿੱਤਾ ਕਿ ਚਾਚੀ, ਮੈਂ ਤੁਹਾਡੀ ਭੈਣ ਨੂੰ ਬਹੁਤ ਪਿਆਰ ਕਰਦਾ ਹਾਂ ਅਤੇ ਉਸ ਨਾਲ ਵਿਆਹ ਕਰਵਾਉਣਾ ਚਾਹੁੰਦਾ ਹਾਂ। ਮੇਰੀ ਚਾਚੀ ਨੂੰ ਇਸ ਗੱਲ ਤੇ ਕੋਈ ਇਤਰਾਜ਼ ਨਹੀਂ ਸੀ, ਕਿਉਂਕਿ ਮੈਂ ਚੰਗੀ ਨੌਕਰੀ ਲੱਗ ਚੁੱਕਾ ਸੀ ਅਤੇ ਮੇਰੀ ਸੈਲਰੀ ਵੀ ਬਹੁਤ ਚੰਗੀ ਸੀ। ਮੇਰੀ ਚਾਚੀ ਨੇ ਆਪਣੇ ਘਰਦਿਆਂ ਨਾਲ ਗੱਲ ਕੀਤੀ ਅਤੇ ਉਹਨਾਂ ਨੂੰ ਵੀ ਸਾਡੇ ਵਿਆਹ ਤੇ ਕੋਈ ਇਤਰਾਜ਼ ਨਹੀਂ ਸੀ। ਹੁਣ ਇੱਕ ਮਹੀਨੇ ਬਾਅਦ ਸਾਡਾ ਵਿਆਹ ਸੀ ਅਤੇ ਅਸੀਂ ਦੋਨੋਂ ਬਹੁਤ ਖੁਸ਼ ਸੀ। ਹੁਣ ਅਸੀਂ ਆਪਣੀ ਜ਼ਿੰਦਗੀ ਦੇ ਪੂਰੇ ਨਜ਼ਾਰੇ ਲੈਂਦੇ ਹਾਂ। ਦੋਸਤੋ, ਉਮੀਦ ਕਰਦੇ ਹਾਂ ਕਿ ਤੁਹਾਨੂੰ ਕਹਾਣੀ ਬਹੁਤ ਪਸੰਦ ਆਈ ਹੋਵੇਗੀ। ਤੁਸੀਂ ਸੁਣੀ ਕਹਾਣੀ ਚਾਚੀ ਦੀ ਭੈਣ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਹਾਣੀ ਕਿਹੋ ਜਿਹੀ ਲੱਗੀ। ਜੇਕਰ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।